ਤੇ ਭਾਈ ਲੱਖੀ ਸ਼ਾਹ ਸੀ ਜਿਹੜਾ ਦਿੱਲੀ ਦੇ ਵਿੱਚ, ਭਾਈ ਲੱਖੀ ਸ਼ਾਹ ਵਣਜਾਰਾ ਸੀ ਜਿਹੜਾ, ਉਹਨੇ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਆਪਣੇ ਘਰ ਦੇ ਵਿੱਚ ਕੀਤਾ। ਸਾਧ ਸੰਗਤ ਜੀ, ਵੇਖੋ, ਜਿਹੜਾ ਵਣਜਾਰਾ ਸੀ ਉਹ ਮੁਸਲਮਾਨ ਘਰਾਣੇ ਨਾਲ ਸੰਬੰਧਿਤ ਸੀ ਤੇ ਮੁਸਲਮਾਨ ਹੀ ਜ਼ਾਲਮ ਸੀ। ਤੇ ਮਹਾਰਾਜ ਜੀ ਦਾ ਉਹ ਜਿਹੜਾ ਧੜ ਸੀ, ਲੱਖੀ ਸਾਹਿਬ ਵਣਜਾਰੇ ਨੇ ਉੱਥੇ ਸੰਸਕਾਰ ਬੜੇ ਸਤਿਕਾਰ ਨਾਲ ਕੀਤਾ। ਤੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਜਦੋਂ ਸੀਸ ਲੈ ਕੇ ਆਏ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਈ ਜੈਤਾ ਨੂੰ ਕਹਿੰਦੇ, ਜੈਤਾ ਰੰਗਰੇਟਾ ਗੁਰੂ ਕਾ ਬੇਟਾ। ਰੰਗਰੇਟਾ ਕਹਿੰਦੇ ਵੱਡੇ ਭਰਾ ਨੂੰ। ਤੇ ਭਾਈ ਜੈਤਾ ਜੀ ਕਹਿੰਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਭਾਈ ਜੈਤਾ ਜੀ, ਤੁਸੀਂ ਮੇਰੇ ਵੱਡੇ ਭਰਾ ਜੀ, ਵੱਡੇ ਸੀ ਨਾ, ਉਮਰ ਦੇ ਵਿੱਚ ਵੀ ਵੱਡੇ ਸੀ। ਤੇ ਬੜਾ ਸਤਿਕਾਰ ਮਿਲਿਆ ਭਾਈ ਜੈਤਾ ਜੀ ਕਿ ਭਾਈ ਜੈਤਾ ਰੰਗਰੇਟਾ ਗੁਰੂ ਕਾ ਬੇਟਾ, ਬਹੁਤ ਤੇਰੀ ਵੱਡੀ ਕੁਰਬਾਨੀ। ਭਾਈ ਜੈਤਾ ਜੀ ਦੇ ਪਰਿਵਾਰ ਦੀ ਬਹੁਤ ਸਾਧ ਸੰਗਤ ਜੀ ਵੱਡੀ ਕੁਰਬਾਨੀ।